ਗੂਗਲ ਦਾ ਜ਼ਮਾਨਾ ਹੈ, ਬਹੁਤਿਆਂ ਨੂੰ ਤਾਂ ਤੁਹਾਨੂੰ ਆਂਦਾ ਹੋਣਾ, ਜਿਨ੍ਹਾਂ ਨੂੰ ਆਂਦਾ ਨਹੀਂ ਉਹਨਾਂ ਦੇ ਘਰ 'ਚ ਨਿਆਣੇ ਹੈਗੇ, ਜੋ ਮਰਜ਼ੀ ਕਢਾ ਲੈ ਉਹਨਾਂ ਤੇ। ਆ ਜਿਹੜੇ 10ਵੀਂ 10ਵੀਂ ਦੇ ਬੱਚੇ ਆ ਨਾ, ਇਹਨਾਂ ਨੂੰ ਕਹਿ ਵੀ ਬੇਟਾ ਆਹ ਕੱਢ ਕੇ ਦਿਓ, ਜਦੇ ਕੱਢ ਕੇ ਦੇ ਦਿੰਦੇ। ਮੁਬਾਰਕਪੁਰ, ਹੁਸ਼ਿਆਰਪੁਰ ਔਰ ਧਰਮਸ਼ਾਲਾ ਦੀ ਜਿਹੜੀ ਨੈਸ਼ਨਲ ਹਾਈਵੇ ਆ, ਬੜੀ ਦੇਰ ਦੀ ਹੋ ਗਈ। ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਬੜੀ ਦੇਰ ਦੀ ਹੋ ਗਈ, ਲੇਕਿਨ ਮੁਬਾਰਕਪੁਰ ਤੇ ਔਰ ਕੀਰਤਪੁਰ ਸਾਹਿਬ ਦੇ ਵਿਚਾਲੇ ਦੀ ਜਿਹੜੀ ਸੜਕ ਹੈ, ਇਹ ਨੈਸ਼ਨਲ ਹਾਈਵੇ ਤੋਂ ਰਹਿ ਗਈ ਸੀ। ਇਸ ਲਿੰਕ ਨੂੰ ਜੋੜਨ ਖਾਤਰ ਅਨੰਦਪੁਰ ਸਾਹਿਬ ਦੇ ਪਵਿੱਤਰ ਗੁਰਦੁਆਰੇ ਨੂੰ ਬੇਰੋਕ ਟੋਕ ਰਸਤਾ ਦੇਣਾ ਪੈ ਜਾਣਾ ਚਾਹੀਦਾ ਸੀ। ਆ ਜਿਹੜਾ ਫਲਾਈਓਵਰ ਹੈ, ਜਦ ਸਾਡੀ ਸਰਕਾਰ ਆਈ, ਅਸੀਂ ਪੈਰਵੀ ਕਰਕੇ ਇਹ ਫਲਾਈਓਵਰ ਬਣਵਾਇਆ, ਲੇਕਿਨ ਬਣਿਆ ਤਾਂ ਹੀ ਹੈ ਜੇ ਉਹ ਮਨਮੋਹਨ ਸਿੰਘ ਨੈਸ਼ਨਲ ਹਾਈਵੇ ਕਰ ਗਏ, ਤੇ ਜੇ ਨੈਸ਼ਨਲ ਹਾਈਵੇ ਨਾ ਹੁੰਦਾ ਤਾਂ ਇਹ ਬਣਨਾ ਨਹੀਂ ਸੀ। ਉਸੇ ਨੋਟੀਫਿਕੇਸ਼ਨ ਦੇ ਤਹਿਤ ਹੁਣ ਇਹ ਫੋਰ ਲੇਨਿੰਗ ਹੋਣੀ ਹੈ। ਵਜ਼ੀਰ ਸਾਹਿਬ ਕਹਿੰਦੇ ਮੈਂ ਕਰਵਾਇਆ, ਇੱਕ ਦਿਨ ਜਾ ਕੇ ਕਿਤੇ ਫੋਟੋ ਖਿਚਵਾਇਆ ਦਿੱਲੀ। ਇੱਥੇ ਹੁਣ ਮੈਂ ਕਿਆ ਕਹਾਂ, ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਦੋ ਚੇਲੇ ਚਪਾਟਿਆਂ ਤੇ ਉਹ ਆ ਕੇ ਪ੍ਰੈਸ 'ਚ ਤੇ ਉਹ ਕਹਿੰਦੇ ਮੈਂ ਹੀ ਕਰਵਾਇਆ। ਹੁਣ ਮੈਂ ਉਹਦੇ ਤੇ ਤਾਂ ਕਿਆ ਗੱਲ ਕਹਾਂ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਇਹ ਝੂਠ ਹੈ, ਇਹ ਗਲਤ ਹੈ। ਇਹ ਜਿਹੜੀ ਹੋ ਰਹੀ ਹੈ ਫੋਰ ਲੇਨਿੰਗ, ਇਹ ਸਰਦਾਰ ਮਨਮੋਹਨ ਸਿੰਘ ਦੀ ਬਣਾਈ ਹੋਈ ਜਿਹੜੀ ਨੈਸ਼ਨਲ ਹਾਈਵੇ ਹੈ, ਉਹਦੇ ਤਹਿਤ ਹੋ ਰਹੀ ਹੈ। ਔਰ ਉਹਦਾ ਨੋਟੀਫਿਕੇਸ਼ਨ ਕੱਢ ਕੇ ਦੇਖ ਲਿਓ ਸਾਰੇ, ਤੁਸੀਂ ਵੀ ਦੇਖ ਲਿਓ, ਬੱਚਿਆਂ ਤੋਂ ਕਢਵਾ ਲਿਓ ਕਿ ਕਿਆ 2014 ਚ ਇਹ ਜਿਹੜਾ ਹੈਗਾ ਟੋਟਾ, ਇਹਨੂੰ ਨੈਸ਼ਨਲ ਹਾਈਵੇ ਸਰਦਾਰ ਮਨਮੋਹਨ ਸਿੰਘ ਕਰ ਗਏ ਕਿ ਨਹੀਂ? ਤੇ ਜਿੱਥੇ ਮਨਮੋਹਨ ਸਿੰਘ ਹੁਣੀ ਕਰ ਗਏ, ਜਿੱਥੇ ਨੈਸ਼ਨਲ ਹਾਈਵੇ ਹੈ, ਉੱਥੇ ਨੈਸ਼ਨਲ ਪਾਲਿਸੀ ਹੈ ਕਿ ਉੱਥੇ ਫੋਰ ਲੇਨਿੰਗ ਹੋਣੀ ਹੋਣੀ, ਉਹ ਸਾਰੇ ਦੇਸ਼ 'ਚ ਹੋਣੀ। ਹੁਣ ਜੇ ਮੈਂ ਕਹਾਂ ਕਿ ਜਿਹੜੀ ਕੀਰਤਪੁਰ ਤੇ ਰੋਪੜ ਦੀ ਫੋਰ ਲੇਨਿੰਗ ਹੋਈ ਹੈ, ਇਹ ਮੇਰੇ ਟਾਈਮ 'ਚ ਹੋਈ ਸੀ, ਪਰ ਇਹ ਮੈਂ ਨਹੀਂ ਕਰਵਾਈ ਕਿ ਮੈਂ ਕਹਾਂ ਮੈਂ ਕਰਵਾਤੀ। ਆ ਜਿਹੜੀ ਮਹਿਤਪੁਰ ਤੇ ਗਾਹਾਂ ਹੋਈ ਵੀ ਹੈ, ਜੇ ਅਸੀਂ ਕਹੀਏ ਅਸੀਂ ਕਰਵਾਤੀ ਤਾਂ ਅਸੀਂ ਨਹੀਂ ਕਰਵਾਈ, ਇਹ ਕੇਂਦਰ ਸਰਕਾਰ ਦਾ ਕੰਮ ਸੀ। ਇਸ ਕਰਕੇ ਕਿ ਜਿੱਥੇ ਜਿੱਥੇ ਨੈਸ਼ਨਲ ਹਾਈਵੇ ਹੋ ਗਈ, ਉਹਨੂੰ ਫੋਰ ਲੇਨਿੰਗ।